ਬੱਚੇ ਜਿਹੜੇ ਸਨ ਉਹ ਕੈਨੇਡਾ ਸਟੱਡੀ ਵੀਜ਼ੇ 'ਤੇ ਗਏ ਹੋਏ ਸਨ ਅਤੇ ਮੇਰੀ ਭੈਣ ਅਤੇ ਜੀਜਾ ਜੀ ਦੋਵੇਂ ਕੈਨੇਡਾ ਉਹਨਾਂ ਨੂੰ ਮਿਲਣ ਵਾਸਤੇ ਗਏ ਸਨ, ਜੋ ਕਿ ਕੈਨੇਡਾ ਦੇ ਕੈਲਡਨ ਦੇ ਵਿੱਚ ਰਹਿ ਰਹੇ ਨੇ। ਸਾਢੇ ਕੁ ਗਿਆਰਾਂ ਵਜੇ ਘਰ ਦੇ ਵਿੱਚ ਬੰਦੇ ਐਂਟਰ ਹੁੰਦੇ ਨੇ ਅਤੇ ਆਉਂਦੇ ਗੋਲੀਆਂ ਮਾਰਨੀਆਂ ਸ਼ੁਰੂ ਕਰ ਦਿੰਦੇ ਨੇ। ਮੇਰੀ ਭੈਣ ਨੂੰ ਹਰਭਜਨ ਕੌਰ ਨੂੰ ਤਕਰੀਬਨ ਬਾਈ ਤੇਈ ਗੋਲੀਆਂ ਵੱਜਦੀਆਂ ਨੇ ਅਤੇ ਜੀਜਾ ਜੀ ਦੀ ਮੌਕੇ 'ਤੇ ਡੈਥ ਹੋ ਗਈ ਸੀ। ਪਰ ਪੁਲਿਸ ਕਿੰਨੀ ਦੇਰ ਉੱਥੇ ਵੈਰੀਫਿਕੇਸ਼ਨ ਹੀ ਕਰਦੀ ਰਹੀ ਹੈ। ਪੁਲਿਸ ਨੇ ਉਹਨਾਂ ਨੂੰ ਚੁੱਕਿਆ ਨਹੀਂ, ਲੈ ਕੇ ਨਹੀਂ ਗਏ। ਉਹਨੇ ਉਹਨਾਂ ਨੂੰ ਰਿਕੁਐਸਟ ਕੀਤੀ, ਤੁਸੀਂ ਇਹਨਾਂ ਨੂੰ ਪਹਿਲਾਂ ਮੈਡੀਕਲ ਟਰੀਟਮੈਂਟ ਦਿਓ, ਉਸ ਤੋਂ ਬਾਅਦ ਕਰਿਆ ਜੇ। ਪਰ ਉਹ ਪਹਿਲਾਂ ਪੁੱਛਗਿੱਛ ਕਰਦੇ ਰਹੇ।
ਪਰ ਕੋਈ ਕਾਰਨ ਦਾ ਪਤਾ ਨਹੀਂ ਲੱਗਿਆ ਵੀ ਕਿਉਂ ਇਹ ਪਰਿਵਾਰ ਨੂੰ ਗੋਲੀ ਮਾਰੀ ਹੈ, ਕੀ ਮਕਸਦ ਕੀ ਸੀ।
ਫਿਰ ਕੈਨੇਡਾ ਵਰਗੇ ਸ਼ਹਿਰ ਦੇ ਵਿੱਚ ਜਿੱਥੇ ਕਿ ਟਰੈਫਿਕ ਰੂਲ ਦਾ ਇੰਨਾ ਜ਼ਿਆਦਾ ਪਾਲਣ ਹੁੰਦਾ ਹੈ, ਉੱਥੋਂ ਵੀ ਫੋਨ ਕਰਨ ਦੇ ਬਾਵਜੂਦ ਵੀ ਗੱਡੀ ਉਹਨਾਂ ਕੋਲੋਂ ਨਿਕਲ ਗਈ ਹੈ। ਉਹ ਗੱਡੀ ਬਲਾਸਟ ਕਰਕੇ ਗੱਡੀ ਖਤਮ ਕਰਤੀ ਹੈ। ਸ਼ਾਇਦ ਉਹਨਾਂ ਆਇਡੈਂਟੀ ਖਤਮ ਕਰਨ ਵਾਸਤੇ ਕੀਤੀ ਹੈ। ਦੇਖੋ, ਹਾਲੇ ਵੀ ਡਾਕਟਰ ਕਹਿ ਰਹੇ ਨੇ ਜਿਹਨੇ ਨੋਰਮਲ ਆਪਣੀ ਲਾਈਫ 'ਚ ਆਉਣਾ ਹੈ ਤੇ ਦੋ ਤੋਂ ਤਿੰਨ ਸਾਲ ਇਹਨੂੰ ਲੱਗ ਸਕਦੇ ਨੇ। ਦੇਖੋ, ਕੱਲ੍ਹ ਵੀ ਕੈਂਡਲ ਮਾਰਚ ਵੀ ਕੀਤਾ ਸੀ ਉਹਨਾਂ ਨੇ, ਕੱਲ੍ਹ ਦਿਨੇ ਪਹਿਲਾਂ ਕੈਂਡਲ ਮਾਰਚ ਕੀਤਾ ਸੀ, ਰਾਤ ਨੂੰ ਸੰਸਕਾਰ ਹੋਇਆ ਹੈ। ਵੀਹ ਨਵੰਬਰ ਦੀ ਇਹ ਘਟਨਾ ਹੁੰਦੀ ਹੈ। ਸੋਲਾਂ ਨਵੰਬਰ ਨੂੰ ਘਰ ਦੇ ਵਿੱਚ ਕੁਛ ਇੰਟੈਲੀਜੈਂਸੀ ਵਾਲੇ ਆਉਂਦੇ ਨੇ,
ਇਸ ਤਰ੍ਹਾਂ ਦੀ ਕੈਨੇਡਾ ਦੇ ਵਿੱਚ ਅਜਿਹੀ ਇੱਕ ਵਾਰਦਾਤ ਹੋਣੀ, ਪਰ ਸਬੂਤ ਜਿਹੜਾ ਸਾਹਮਣੇ ਨਾ ਹੋਣਾ, ਪਰ ਬੰਦੇ ਵੀ ਨਹੀਂ ਟਰੇਸ ਕੀਤੇ ਗਏ, ਨਾ ਕੋਈ ਜਿਹੜਾ ਸੁਰਾਖ ਲੱਭ ਰਿਹਾ ਵੀ ਹੋਇਆ ਕੀ ਹੈ।
ਬੇਰਹਿਮੀ ਦੇ ਨਾਲ ਕਤਲ ਕਰਕੇ ਗਏ ਨੇ। ਉਹਨਾਂ ਨੂੰ ਸਰਕਾਰ ਨਾ ਫੜੇਗੀ ਤੇ ਅੱਗੇ ਤੋਂ ਸਰਕਾਰ 'ਤੇ ਤੇ ਇੱਕ ਸਵਾਲੀਆ ਚਿੰਨ੍ਹ ਖੜ੍ਹਾ ਹੁੰਦਾ ਹੀ ਹੈ।
ਇਸ ਵੇਲੇ ਦੀ ਜਿਹੜੀ ਵੱਡੀ ਖਬਰ ਆ ਰਹੀ ਹੈ, ਤੁਹਾਨੂੰ ਦੱਸ ਦਈਏ ਕੈਨੇਡਾ ਦੇ ਵਿੱਚ ਆਪਣੇ ਪਰਿਵਾਰ ਨੂੰ ਜਿਹੜਾ ਮਿਲਣ ਗਏ ਤਾਂ ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੂੰ ਪਤਾ ਲੱਗਦਾ ਕਿ ਉਹਨਾਂ ਨੂੰ ਜਿਹੜਾ ਗੋਲੀਆਂ ਮਾਰ ਕੇ ਉਹਨਾਂ ਦਾ ਜਿਹੜਾ ਕਤਲ ਕਰ ਦਿੱਤਾ ਜਾਂਦਾ ਹੈ। ਪੂਰਾ ਮਾਮਲਾ ਕੀ ਹੁੰਦਾ ਹੈ, ਅਸੀਂ ਉਹਨਾਂ ਦੇ ਪਰਿਵਾਰਕ ਜਿਹੜੇ ਮੈਂਬਰ ਨੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਕਿਉਂਕਿ ਅਜਿਹੀਆਂ ਘਟਨਾਵਾਂ ਜਿਹੜੀਆਂ ਨੇ ਵਿਦੇਸ਼ੀ ਧਰਤੀ ਦੇ ਵਿੱਚ ਬਹੁਤ ਹੋ ਰਹੀਆਂ ਨੇ। ਕਦੇ ਨੌਜਵਾਨਾਂ ਨੂੰ ਅਟੈਕ ਹੋ ਰਿਹਾ, ਕਦੇ ਨੌਜਵਾਨਾਂ ਦੇ ਉੱਪਰ ਜਿਹੜਾ ਹੈ ਹਮਲੇ ਕੀਤੇ ਜਾ ਰਹੇ ਨੇ, ਜਿਹੜੇ ਇੱਥੋਂ ਜਿਹੜੇ ਸਟੂਡੈਂਟ ਨੇ ਉਹ ਲਗਾਤਾਰ ਜਾ ਰਹੇ ਨੇ। ਸੋ ਉਹਨਾਂ ਦੇ ਰਿਸ਼ਤੇਦਾਰ ਮੌਜੂਦ ਨੇ, ਸਭ ਤੋਂ ਪਹਿਲਾਂ ਉਹਨਾਂ ਤੋਂ ਜਾਣਕਾਰੀ ਲਵਾਂਗੇ ਵੀ ਬਾਈ ਜੀ ਕੌਣ ਗਏ ਸੀ ਕੈਨੇਡਾ ਦੇ ਵਿੱਚ ਤੇ ਕਿਹੜੇ ਜਗ੍ਹਾ ਤੇ ਗਏ ਸੀ ਤੇ ਕੀ ਹੋਇਆ ਪੂਰਾ ਮਾਮਲਾ। ਬਾਈ ਜੀ, ਸਭ ਤੋਂ ਪਹਿਲਾਂ ਦੱਸੋ ਕਿਹੜੀ ਜਗ੍ਹਾ ਤੇ ਉਹ ਕੈਨੇਡਾ ਗਏ ਸੀ ਤੇ ਕਿਹੜੇ ਦਿਨ ਨੂੰ ਗਏ ਸੀ ਤੇ ਹੋਇਆ ਕੀ ਸੀ ਪੂਰਾ?
ਦੇਖੋ, ਸਾਡੇ ਬੱਚੇ ਜਿਹੜੇ ਸਨ ਉਹ ਕੈਨੇਡਾ ਸਟੱਡੀ ਵੀਜ਼ੇ 'ਤੇ ਗਏ ਹੋਏ ਸਨ ਅਤੇ ਮੇਰੀ ਭੈਣ ਅਤੇ ਜੀਜਾ ਜੀ ਦੋਵੇਂ ਕੈਨੇਡਾ ਉਹਨਾਂ ਨੂੰ ਮਿਲਣ ਵਾਸਤੇ ਗਏ ਸਨ, ਜੋ ਕਿ ਕੈਨੇਡਾ ਦੇ ਕੈਲਡਨ ਦੇ ਵਿੱਚ ਰਹਿ ਰਹੇ ਨੇ। ਵੀਹ ਨਵੰਬਰ ਦੀ ਰਾਤ ਨੂੰ ਮਾਰਕੀਟ ਦੇ ਵਿੱਚ ਜਾਂਦੇ ਨੇ ਭੈਣ, ਜੀਜਾ ਜੀ ਅਤੇ ਭਣੇਵੀਂ। ਭੈਣ ਸਾਡੀ ਘਰ ਸੀ। ਤਕਰੀਬਨ ਗਿਆਰਾਂ ਵਜੇ ਮਾਰਕੀਟ 'ਚੋਂ ਘਰ ਆਉਂਦੇ ਨੇ। ਸਾਢੇ ਕੁ ਗਿਆਰਾਂ ਵਜੇ ਘਰ ਦੇ ਵਿੱਚ ਬੰਦੇ ਐਂਟਰ ਹੁੰਦੇ ਨੇ ਅਤੇ ਆਉਂਦੇ ਗੋਲੀਆਂ ਮਾਰਨੀਆਂ ਸ਼ੁਰੂ ਕਰ ਦਿੰਦੇ ਨੇ, ਜਿਨ੍ਹਾਂ ਦੇ ਵਿੱਚ ਮੇਰੀ ਭੈਣ ਨੂੰ ਹਰਭਜਨ ਕੌਰ ਨੂੰ ਤਕਰੀਬਨ ਬਾਈ ਤੇਈ ਗੋਲੀਆਂ ਵੱਜਦੀਆਂ ਨੇ। ਇੰਨੀਆਂ ਹੀ ਗੋਲੀਆਂ ਜੀਜਾ ਜੀ ਨੂੰ ਜਗਤਾਰ ਸਿੰਘ ਨੂੰ ਵੱਜਦੀਆਂ ਨੇ। ਭਣੇਵੀਂ ਨੂੰ ਬਾਰਾਂ ਤੇਰਾਂ ਗੋਲੀਆਂ ਵੱਜਦੀਆਂ ਨੇ।
ਤੇ ਜੀਜਾ ਜੀ ਦੀ ਮੌਕੇ 'ਤੇ ਡੈਥ ਹੋ ਗਈ ਸੀ। ਉਸ ਤੋਂ ਬਾਅਦ ਭਨੇਵੀਂ ਨੂੰ ਜਦੋਂ ਗੋਲੀਆਂ ਵੱਜੀਆਂ ਨੇ, ਗੋਲੀਆਂ ਵੱਜੀਆਂ ਦੇ ਵਿੱਚ ਹੀ ਉਹਨੇ ਉੱਥੇ ਫੋਨ ਕੀਤਾ ਪੁਲਿਸ ਵਾਲਿਆਂ ਨੂੰ। ਦੋ ਤਿੰਨ ਫੋਨ ਕੀਤੇ ਨੇ। ਤਿੰਨ ਫੋਨ ਕਰਨ ਤੋਂ ਬਾਅਦ ਉਹਨਾਂ ਨੂੰ ਐਡਰੈਸ ਦਾ ਪਤਾ ਲੱਗਾ। ਉਹ ਵਾਰ-ਵਾਰ ਐਡਰੈਸ ਦੱਸ ਰਹੀ ਸੀ ਪਰ ਉਹ ਸਮਝ ਨਹੀਂ ਰਹੇ। ਤਿੰਨ ਵਾਰੀ ਫੋਨ ਕਰਨ ਤੋਂ ਬਾਅਦ ਉਹਨੂੰ ਐਡਰੈਸ ਪਤਾ ਲੱਗਾ। ਇੱਕ ਹੀ ਮੁੰਡਾ ਜੋ ਕਿ ਬੇਸਮੈਂਟ 'ਚ ਰਹਿੰਦਾ ਸੀ, ਪਹਿਲਾਂ ਘਰ ਦੇ ਵਿੱਚ ਮੌਜੂਦ ਸੀ। ਥੋੜ੍ਹੀ ਦੇਰ ਪਹਿਲਾਂ ਹੀ ਉਹ ਬੇਸਮੈਂਟ ਦੇ ਵਿੱਚ ਚਲਾ ਗਿਆ। ਜਦੋਂ ਆਵਾਜ਼ਾਂ ਸੁਣੀਆਂ ਨੇ, ਉਹ ਵੀ ਉੱਤੇ ਆਇਆ। ਉੱਤੇ ਆ ਕੇ ਉਹਨੇ ਵੇਖਿਆ ਕਿ ਗੋਲੀਆਂ ਵੱਜੀਆਂ ਪਈਆਂ ਨੇ। ਉਹਨੇ ਵੀ ਫੋਨ ਕਰਕੇ ਪੁਲਿਸ ਨੂੰ ਸੱਦਿਆ। ਪੁਲਿਸ ਆਈ ਹੈ ਉੱਥੇ ਮੌਕੇ ਦੇ ਉੱਤੇ, ਪਰ ਪੁਲਿਸ ਕਿੰਨੀ ਦੇਰ ਉੱਥੇ ਵੈਰੀਫਿਕੇਸ਼ਨ ਹੀ ਕਰਦੀ ਰਹੀ ਹੈ। ਪੁਲਿਸ ਨੇ ਉਹਨਾਂ ਨੂੰ ਚੁੱਕਿਆ ਨਹੀਂ, ਲੈ ਕੇ ਨਹੀਂ ਗਏ, ਕਾਫੀ ਟਾਈਮ ਲਗਾ ਦਿੱਤਾ। ਉਹ ਮੁੰਡਾ ਸੀ ਜਿਹੜਾ ਬੇਸਮੈਂਟ ਦੇ ਵਿੱਚ ਸਾਡਾ, ਉਹਦੇ ਤੋਂ ਪੁੱਛਗਿੱਛ ਕਰਨ ਲੱਗ ਗਏ। ਉਹਨੇ ਕਿਹਾ ਵੀ ਮੇਰੇ ਕੋਲੋਂ ਜਿਹੜੀ ਪੁੱਛ ਕਰ ਕਰਨੀ ਤੁਸੀਂ ਬਾਅਦ 'ਚ ਕਰ ਲਿਆ ਜੇ। ਇੱਥੋਂ ਕਾਲੇ ਰੰਗ ਦੀ ਗੱਡੀ ਗਈ ਏ, ਕੋਈ ਐਫ ਵਨ ਫਿਫਟੀ ਗੱਡੀ ਏ, ਜਿਨ੍ਹਾਂ ਵਿੱਚੋਂ ਦੋ ਬੰਦੇ ਉਹਨੇ ਗੱਡੀ ਦੇ ਵਿੱਚ ਚੜ੍ਹਦੇ ਵੀ ਵੇਖੇ ਨੇ। ਹੁਣ ਇਹ ਨਹੀਂ ਪਤਾ ਬੰਦੇ ਕਿੰਨੇ ਸਨ, ਪਹਿਲਾਂ ਚੜ੍ਹ ਗਏ, ਪਰ ਉਹਨੇ ਦੋ ਬੰਦੇ ਗੱਡੀ ਦੇ ਵਿੱਚ ਚੜ੍ਹਦੇ ਵੇਖੇ ਨੇ। ਉਹਨੇ ਉਹਨਾਂ ਨੂੰ ਰਿਕੁਐਸਟ ਕੀਤੀ, ਤੁਸੀਂ ਇਹਨਾਂ ਨੂੰ ਪਹਿਲਾਂ ਮੈਡੀਕਲ ਟਰੀਟਮੈਂਟ ਦਿਓ, ਉਸ ਤੋਂ ਬਾਅਦ ਕਰਿਆ ਜੇ। ਪਰ ਉਹ ਪਹਿਲਾਂ ਪੁੱਛਗਿੱਛ ਕਰਦੇ ਰਹੇ, ਉਸ ਤੋਂ ਬਾਅਦ ਫਿਰ ਉਹਨਾਂ ਨੂੰ ਹੋਸਪਿਟਲ ਲੈ ਕੇ ਜਾਂਦੇ ਨੇ।
ਭਾਜੀ, ਕਾਰਨ ਕੀ ਹੈ, ਕਿਉਂ ਇੱਦਾਂ ਹੋਇਆ? ਕਿਉਂਕਿ ਜਿਸ ਤਰ੍ਹਾਂ ਗੱਲ ਕੀਤੀ ਜਾਵੇ, ਕਿਉਂਕਿ ਇਹ ਜਿਹੀ ਕੰਟਰੀ ਹੋਵੇ ਜਿੱਥੇ ਕਿ ਜਿਹੜਾ ਬੰਦਾ ਟਰੇਸ ਕਰਨਾ ਬੜਾ ਸੌਖਾ ਹੋ ਜਾਂਦਾ, ਉੱਥੇ ਜਿਹੜਾ ਸਿਸਟਮ ਹੈ ਬਹੁਤ ਵਧੀਆ, ਪਰ ਕੋਈ ਕਾਰਨ ਦਾ ਪਤਾ ਨਹੀਂ ਲੱਗਿਆ ਵੀ ਕਿਉਂ ਇਹ ਪਰਿਵਾਰ ਨੂੰ ਗੋਲੀ ਮਾਰੀ ਹੈ, ਕੀ ਮਕਸਦ ਕੀ ਸੀ?
ਦੇਖੋ, ਕਾਰਨ ਤੇ ਹਾਲੇ ਤੱਕ ਕੋਈ ਪਤਾ ਲੱਗਾ ਨਹੀਂ। ਕਾਰਨ ਪਤਾ ਲਗਾਉਣ ਵਾਸਤੇ ਅਸੀਂ ਦਰ ਦਰ ਫਿਰ ਰਹੇ ਹਾਂ ਕਿ ਸਾਨੂੰ ਕਾਰਨ ਦਾ ਪਤਾ ਲੱਗੇ, ਕਾਰਨ ਕੀ ਹੈ, ਕਿਉਂ ਉਹਨਾਂ ਨੇ ਇੰਨੀਆਂ ਗੋਲੀਆਂ ਮਾਰੀਆਂ, ਬੇਰਹਿਮੀ ਦੇ ਨਾਲ ਮਾਰਿਆ। ਫਿਰ ਕੈਨੇਡਾ ਵਰਗੇ ਸ਼ਹਿਰ ਦੇ ਵਿੱਚ ਜਿੱਥੇ ਕਿ ਟ੍ਰੈਫਿਕ ਰੂਲ ਦਾ ਇੰਨਾ ਜ਼ਿਆਦਾ ਪਾਲਣ ਹੁੰਦਾ ਹੈ, ਉੱਥੋਂ ਵੀ ਫੋਨ ਕਰਨ ਦੇ ਬਾਵਜੂਦ ਵੀ ਗੱਡੀ ਉਹਨਾਂ ਕੋਲੋਂ ਨਿਕਲ ਗਈ ਹੈ, ਉਹਨਾਂ ਗੱਡੀ ਫੜ ਨਹੀਂ ਸਕੇ। ਫਿਰ ਇਹ ਵੀ ਪੁਲਿਸ ਕਹਿ ਰਹੀ ਹੈ ਕਿ ਉਹ ਗੱਡੀ ਕੁਛ ਦੂਰ ਜਾ ਕੇ ਉਹਨਾਂ ਨੇ ਗੱਡੀ ਬਲਾਸਟ ਕਰ ਦਿੱਤੀ ਹੈ।
ਅੱਛਾ।
ਉਹ ਗੱਡੀ ਬਲਾਸਟ ਕਰਕੇ ਗੱਡੀ ਖਤਮ ਕਰਤੀ ਹੈ। ਸ਼ਾਇਦ ਉਹਨਾਂ ਆਇਡੈਂਟੀ ਖਤਮ ਕਰਨ ਵਾਸਤੇ ਕੀਤੀ ਹੈ, ਕਿਵੇਂ ਕੀਤੀ ਹੈ ਉਹੀ ਜਾਣਦੇ ਨੇ। ਪਰ ਸਾਡੇ ਤੱਕ ਹਾਲੇ ਤੱਕ ਕੋਈ ਵੀ ਉਹ ਕੋਈ ਤਸੱਲੀ ਬਖਸ਼ ਕੋਈ ਜਵਾਬ ਨਹੀਂ ਮਿਲ ਰਿਹਾ।
ਤੇ ਜੇਕਰ ਪਰਿਵਾਰਕ ਮੈਂਬਰਾਂ ਦੀ ਗੱਲ ਕੀਤੀ, ਕਿ ਉਹ ਪਹਿਲੀ ਵਾਰ ਗਏ ਸੀ ਜਾਂ ਕੋਈ ਉਹਨਾਂ ਦੇ ਪਰਿਵਾਰ ਦੇ, ਮੇਰਾ ਦੂਜਾ ਸਵਾਲ ਨਾਲ ਹੀ ਹੈ, ਕੋਈ ਰੰਜਿਸ਼ ਸੀ ਜਾਂ ਕੀ ਕਾਰਨ ਸਮਝਦੇ ਹੋ? ਕੋਈ ਤੁਹਾਡਾ ਮਾਈਂਡ ਦੇ ਵਿੱਚ ਕੋਈ ਇੱਦਾਂ ਦੀ ਗੱਲਬਾਤ ਆਈ ਹੈ ਕੋਈ?
ਨਹੀਂ, ਦੇਖੋ, ਰੰਜਿਸ਼ ਤੇ ਕੁਛ ਵੀ ਨਹੀਂ ਸੀ ਹੈਗੀ। ਸਾਡਾ ਭਾਣਜਾ ਉੱਥੇ ਆਪਣਾ ਬਿਜ਼ਨਸ ਉਹਦਾ, ਟਰੱਕ ਚਲਾਉਂਦਾ ਹੈ, ਟਰੱਕ ਉਹਦੇ ਕੋਲ, ਭੈਣ ਜੀ ਜੋਬ ਕਰ ਰਹੀ ਹੈ, ਠੀਕ ਹੈ। ਇੱਥੇ ਭੈਣ ਅਤੇ ਜੀਜਾ ਜੀ ਇੱਥੇ ਰਹਿ ਰਹੇ ਸਨ, ਉਹ ਵੀ ਨਾਮ ਬਾਣੀ ਵਾਲੇ ਸਨ। ਹੋਰ ਕੋਈ ਉਹਨਾਂ ਦੀ ਕਿਸੇ ਨਾਲ ਵੀ ਕੋਈ ਵੈਰ ਵਿਰੋਧ ਨਹੀਂ ਸੀ ਹੈਗਾ, ਨਾ ਹੀ ਇੱਥੇ ਸੀ ਅਤੇ ਨਾ ਹੀ ਉੱਥੇ। ਤੇ ਗਿਆ ਨੂੰ ਹਾਲੇ ਮਹੀਨਾ ਹੋਇਆ ਸੀ, ਵੈਰ ਵਿਰੋਧ ਕੀ ਹੋਣਾ ਸੀ? ਕੋਈ ਇਹੋ ਜਿਹਾ ਵੈਰ ਵਿਰੋਧ ਕੋਈ ਕਿਸੇ ਕਿਸਮ ਦਾ ਕੁਛ ਨਹੀਂ ਸੀ ਹੈਗਾ।
ਜੇ ਭਾਣਜੇ ਦੀ ਗੱਲ ਕੀਤੀ ਜਾਵੇ, ਕੋਈ ਭਾਣਜੇ ਨੇ ਕਦੇ ਕੋਈ ਫੋਨ 'ਤੇ ਗੱਲਬਾਤ ਕੀਤੀ ਹੋਵੇ ਵੀ ਹਾਂ ਮੈਂ ਇਹ ਕੰਮ ਕਰ ਰਿਹਾ, ਉਹਨੂੰ ਕਿੰਨਾ ਸਮਾਂ ਹੋ ਗਿਆ ਸੀ ਜਦੋਂ ਗਏ ਹੈ, ਵੀ ਮੇਰੀ ਇੱਥੇ ਕਿਸੇ ਨਾਲ ਨਹੀਂ ਬਣਦੀ ਜਾਂ ਮੈਂ ਕੰਮ ਕਰਦਾ ਜਾਂ ਦੁਖੀ ਹੋਵੇ, ਕੋਈ ਇੱਦਾਂ ਦੀ ਗੱਲਬਾਤ ਕਰੀ? ਕਿਉਂਕਿ ਅੱਜ ਕੱਲ੍ਹ ਜਿਹੜੇ ਮੁੰਡੇ ਹੁੰਦੇ ਨੇ, ਜਦੋਂ ਬਾਹਰ ਕੰਟਰੀ ਦੇ ਵਿੱਚ ਜਾ ਜਾਂਦੇ ਨੇ ਤਾਂ ਕੰਮ ਕਾਰ ਨਹੀਂ ਮਿਲਦਾ, ਤਾਂ ਉਹ ਪਰਿਵਾਰ ਨੂੰ ਵੀ ਨਹੀਂ ਦੱਸਦੇ ਕਿਉਂਕਿ ਪਰਿਵਾਰ ਦਾ ਪੈਸਾ ਲੱਗਿਆ ਹੁੰਦਾ। ਕਦੇ ਕੋਈ ਇੱਦਾਂ ਦੀ ਗੱਲਬਾਤ ਕਰੀ ਹੋਵੇ ਜਾਂ ਕਿਸੇ ਨਾਲ ਕੋਈ ਕੋਈ ਗਾਲੀ ਗਲੋਚ ਹੋਇਆ ਹੋਵੇ, ਤੁਹਾਨੂੰ ਨਾ ਦੱਸਿਆ ਹੋਵੇ ਉਹਨਾਂ ਨੇ?
ਨਹੀਂ ਨਹੀਂ, ਭਾਣਜਾ ਸਾਡਾ ਸਾਡੇ ਨਾਲ ਬੜੀ ਖੁੱਲ੍ਹ ਕੇ ਗੱਲ ਕਰ ਲੈਂਦਾ ਸੀ। ਉਹ ਬੜਾ ਖੁਸ਼ ਰਹਿੰਦਾ ਸੀ। ਕਦੀ ਵੀ ਉਹਦਾ ਕਿਸੇ ਨਾਲ ਵੀ ਕੋਈ ਝਗੜਾ ਨਹੀਂ ਸੀ।
ਅਤੇ ਕੰਮ ਕਾਰ ਆਪਣਾ ਬਹੁਤ ਵਧੀਆ ਸੀ ਉਹਦਾ, ਆਪਣੇ ਉਹਦੇ ਟਰੱਕ ਸਨ, ਬਹੁਤ ਵਧੀਆ ਕੰਮ ਕਰ ਰਿਹਾ ਸੀ, ਐਸੀ ਕੋਈ ਗੱਲ ਨਹੀਂ ਹੈਗੀ, ਕਿਸੇ ਨਾਲ ਵੀ ਕੋਈ ਝਗੜਾ ਨਹੀਂ ਸੀ ਹੈਗਾ।
ਇੱਕੋ ਪਰਿਵਾਰ ਦੇ ਯਾਨੀ ਕਿ ਤਿੰਨ ਬੰਦੇ, ਯਾਨੀ ਕਿ ਇੱਕ ਦੋ ਤਿੰਨ ਬੰਦੇ ਦੀ ਜਿਹੜੀ ਡੈਥ ਹੋਈ ਹੈ ਕਿ ਦੋ ਦੋ ਤੀਜਾ ਬੰਦਾ ਜਿਹੜੇ ਠੀਕ ਨੇ, ਤੀਜੇ ਦੀ ਗੱਲ ਕੀਤੀ ਜਾਵੇ, ਉਹ ਠੀਕ ਨੇ ਬਿਲਕੁਲ?
ਦੋ ਦੋ ਦੀ ਡੈਥ ਹੋ ਗਈ। ਹਾਂ, ਜਿਹੜੀ ਭਾਂਜੀ ਹੈ ਸਾਡੀ, ਉਹ ਹਾਲੇ ਉਹਦਾ ਇਲਾਜ ਚੱਲ ਰਿਹਾ, ਜਿਹਨੂੰ ਪੇਟ ਦੇ ਵਿੱਚ ਗੋਲੀਆਂ ਵੱਜੀਆਂ ਹੋਈਆਂ ਨੇ ਕਾਫੀ ਜ਼ਿਆਦਾ। ਦੇਖੋ, ਹਾਲੇ ਵੀ ਡਾਕਟਰ ਕਹਿ ਰਹੇ ਨੇ ਜੇ ਇਹਨੇ ਨੋਰਮਲ ਆਪਣੀ ਲਾਈਫ 'ਚ ਆਉਣਾ ਹੈ ਤੇ ਦੋ ਤੋਂ ਤਿੰਨ ਸਾਲ ਇਹਨੂੰ ਲੱਗ ਸਕਦੇ ਨੇ, ਕਿਉਂਕਿ ਬਹੁਤ ਜ਼ਿਆਦਾ ਕੁਝ ਸਦਮੇ ਦੇ ਵਿੱਚ ਵੀ ਚਲੀ ਗਈ ਉਹ, ਕਿਉਂਕਿ ਡਾਕਟਰਾਂ ਨੇ ਉਹਨੂੰ ਹੋਸ਼ ਆਈ ਸੀ ਇੱਕ ਵਾਰੀ, ਡਾਕਟਰਾਂ ਨੇ ਦੱਸ ਦਿੱਤਾ ਕਿ ਤੇਰੀ ਮੰਮੀ ਡੈਡੀ ਦੀ ਡੈਥ ਹੋ ਗਈ ਹੈ, ਤਾਂ ਉਸ ਤੋਂ ਬਾਅਦ ਫਿਰ ਉਹਨੂੰ ਹੋਸ਼ ਨਹੀਂ ਆਈ। ਕਦੀ ਕਦੀ ਉਹ ਥੋੜ੍ਹਾ ਹੋਸ਼ ਆਉਂਦੀ ਅਤੇ ਥੋੜ੍ਹੀ ਥੋੜ੍ਹੀ ਗੱਲਬਾਤ ਕਰਦੀ ਹੈ, ਪਰ ਹਾਲੇ ਕੋਈ ਬਿਆਨ ਦੇਣ ਜੋਗੀ ਉਹ ਨਹੀਂ ਹੈਗੀ।
ਕੋਈ ਦੋਸਤਾਂ ਦੇ ਨਾਲ ਉਹਦੇ ਕੋਈ ਯਾਰਾਂ ਦੋਸਤਾਂ ਦੇ ਨਾਲ ਕੋਈ ਗੱਲਬਾਤ ਹੋਈ ਹੋਵੇ, ਕਿਉਂਕਿ ਜਿਹੜੇ ਤੁਹਾਡੇ ਪਰਿਵਾਰ ਦੇ ਮੈਂਬਰ ਉੱਥੇ ਗਏ ਨੇ, ਉਸ ਤੋਂ ਬਾਅਦ ਜਿਹੜਾ ਅੰਤਿਮ ਸੰਸਕਾਰ ਆ ਉਹ ਕਰਤਾ ਗਿਆ ਕਿ ਕਰਨਾ ਅਜੇ?
ਦੇਖੋ, ਅੰਤਿਮ ਸੰਸਕਾਰ ਜੀਜਾ ਜੀ ਦਾ ਪਹਿਲਾਂ ਕਰ ਦਿੱਤਾ ਸੀ, ਭੈਣ ਦਾ ਕੱਲ੍ਹ ਕੀਤਾ, ਅੱਜ ਜਿਹੜੀ ਰਾਤ ਲੰਘੀ ਏ ਇਸ ਰਾਤ ਨੂੰ ਭੈਣ ਦਾ ਸੰਸਕਾਰ ਹੋਇਆ ਏ। ਅਤੇ ਯਾਰ ਦੋਸਤ ਉਹਦੇ ਉੱਥੇ ਨੇ, ਸਾਰੇ ਦੱਸਦੇ ਨੇ ਕਿ ਦੇਖੋ ਕੱਲ੍ਹ ਵੀ ਕੈਂਡਲ ਮਾਰਚ ਵੀ ਕੀਤਾ ਸੀ ਉਹਨਾਂ ਨੇ, ਕੱਲ੍ਹ ਦਿਨੇ ਪਹਿਲਾਂ ਕੈਂਡਲ ਮਾਰਚ ਕੀਤਾ ਸੀ, ਰਾਤ ਨੂੰ ਸੰਸਕਾਰ ਹੋਇਆ ਹੈ। ਪਰ ਕੋਈ ਵੀ ਸਰਕਾਰੀ ਨੁਮਾਇੰਦਾ ਉਹਨਾਂ ਦੀ ਕੋਈ ਉੱਗ ਸੁੱਗ ਨਹੀਂ ਲੈ ਰਿਹਾ, ਨਾ ਹੀ ਕੁਛ ਦੱਸ ਰਿਹਾ। ਦੇਖੋ, ਸੋਲਾਂ ਨਵੰਬਰ ਨੂੰ, ਵੀਹ ਨਵੰਬਰ ਦੀ ਇਹ ਘਟਨਾ ਹੁੰਦੀ ਹੈ। ਸੋਲਾਂ ਨਵੰਬਰ ਨੂੰ ਘਰ ਦੇ ਵਿੱਚ ਕੁਛ ਇੰਟੈਲੀਜੈਂਸੀ ਵਾਲੇ ਆਉਂਦੇ ਨੇ, ਕੈਨੇਡਾ ਦੀ ਕੋਈ ਇੰਟੈਲੀਜੈਂਸੀ ਏਜੰਸੀ ਹੈ, ਉਹ ਆਉਂਦੇ ਨੇ, ਉਹ ਆ ਕੇ ਪਾਸਪੋਰਟ ਮੰਗਦੇ ਨੇ। ਭੈਣ ਸਾਡੀ ਘਰ ਇਕੱਲੀ ਸੀ, ਉਹ ਜਿਸ ਭਾਸ਼ਾ 'ਚ ਬੋਲਦੇ ਨੇ ਉਹਨੂੰ ਇੰਨੀ ਸਮਝ ਨਹੀਂ ਆਈ। ਉਹਨੇ ਬੇਟੇ ਨੂੰ ਫੋਨ ਕੀਤਾ ਵੀ ਘਰ ਕੋਈ ਆਇਆ ਹੈ, ਵੀ ਮੈਨੂੰ ਇਹ ਸਮਝ ਆ ਰਹੀ ਹੈ ਕਿ ਪਾਸਪੋਰਟ ਪਾਸਪੋਰਟ ਕਹਿ ਰਹੇ ਨੇ। ਉਹਨੇ ਦੋਸਤ ਨੂੰ ਫੋਨ ਕੀਤਾ ਕਿ ਮੰਮੀ ਘਰ ਏ, ਵੀ ਤੁਸੀਂ ਇੱਕ ਵਾਰੀ ਘਰ ਜਾ ਕੇ ਦੇਖੋ ਕੌਣ ਆਇਆ ਹੈ। ਉਹਨੇ ਮੁੰਡੇ ਨੇ ਫੋਨ 'ਤੇ ਗੱਲ ਕੀਤੀ, ਉਹਨੇ ਕਿਹਾ ਵੀ ਅਸੀਂ ਇੰਟੈਲੀਜੈਂਸੀ ਵਾਲੇ ਹਾਂ, ਅਸੀਂ ਪਾਸਪੋਰਟ ਚੈੱਕ ਕਰਨ ਆਏ ਹਾਂ। ਅਤੇ ਉਹਨਾਂ ਨੇ ਭੈਣ ਸਾਡੀ ਨੇ ਚੈੱਕ ਕਰਾ ਦਿੱਤੇ ਸਾਰੇ ਪਾਸਪੋਰਟ, ਪਰ ਉਹਨਾਂ ਕੁਛ ਦੱਸ ਕੇ ਨਹੀਂ ਗਏ। ਦੇਖੋ, ਪਹਿਲਾਂ ਕਦੀ ਨਹੀਂ ਆਏ ਘਰ, ਜੇ ਉਹ ਉਹਨਾਂ ਨੂੰ ਕੋਈ ਸ਼ੱਕ ਸੀ ਤਾਂ ਉਹ ਸਾਨੂੰ ਦੱਸ ਦਿੰਦੇ, ਬੇਟੇ ਨੂੰ ਉੱਥੇ ਦੱਸ ਦਿੰਦੇ, ਭੈਣ ਨੂੰ ਦੱਸ ਦਿੰਦੇ, ਜੀਜੇ ਨੂੰ ਦੱਸਦੇ ਵੀ ਤੁਹਾਡੇ ਨਾਲ ਇਹੋ ਜਿਹੀ ਕੋਈ ਜਾਂ ਘਟਨਾ ਵਾਪਰ ਰਹੀ ਹੈ ਜਾਂ ਤੁਹਾਨੂੰ ਕੋਈ ਖਤਰਾ ਹੈ, ਜਾਂ ਉਹ ਆਪ ਪੈਟਰੋਲਿੰਗ ਲਗਾ ਦਿੰਦੇ ਜਾਂ ਉਹਨਾਂ ਨੂੰ ਕਹਿੰਦੇ ਕਿਸੇ ਹੋਰ ਜਗ੍ਹਾ 'ਤੇ ਚਲੇ ਜਾਂਦੇ, ਤਾਂ ਸਾਡੇ ਪਰਿਵਾਰ ਦਾ ਬਚਾਅ ਹੋ ਸਕਦਾ ਸੀ। ਪਰ ਉਹਨਾਂ ਨੇ ਨਹੀਂ ਦੱਸਿਆ, ਨਾ ਹੀ ਮੌਕੇ 'ਤੇ ਉਹਨਾਂ ਨੇ ਉਹਨਾਂ ਨੂੰ ਫੜਿਆ।
ਤੇ ਕੀ ਮੰਗ ਕੀ ਕਰਦੇ ਆ, ਕਿਉਂਕਿ ਇਸ ਤਰ੍ਹਾਂ ਦੀ ਕੈਨੇਡਾ ਦੇ ਵਿੱਚ ਅਜਿਹੀ ਇੱਕ ਵਾਰਦਾਤ ਹੋਣੀ ਪਰ ਸਬੂਤ ਜਿਹੜਾ ਸਾਹਮਣੇ ਨਾ ਹੋਣਾ, ਕਿ ਤੁਹਾਨੂੰ ਲੱਗਦਾ ਨਹੀਂ ਜਿਸ ਤਰ੍ਹਾਂ ਅੱਜ ਕੱਲ੍ਹ ਦੇ ਨੌਜਵਾਨ ਦੀ ਗੱਲ ਕੀਤੀ ਜਾਵੇ, ਧੜਾ ਧੜ ਜਿਹੜੇ ਨੌਜਵਾਨ ਨੇ ਉਹ ਬਾਹਰ ਜਾ ਰਹੇ ਨੇ ਵੀ ਉੱਥੇ ਜਿਹੜਾ ਸਾਡਾ ਜਿਹੜਾ ਜੀਵਨ ਆ ਸੁੱਖ ਸੁੱਖਿਆ ਹੋਊਗਾ, ਸਾਡੀ ਜਿਹੜੀ ਲਾਈਫ ਬਣੇਗੀ, ਕਿ ਤੁਹਾਨੂੰ ਉਹਨਾਂ ਨੂੰ ਖਾਸ ਤੌਰ 'ਤੇ ਕੀ ਮੈਸੇਜ ਦੇਣਾ ਚਾਹੋਗੇ, ਕਿਉਂਕਿ ਇਸ ਤਰ੍ਹਾਂ ਦੀ ਵਾਰਦਾਤ ਹੋਈ ਹੈ ਪਰ ਬੰਦੇ ਵੀ ਨਹੀਂ ਟਰੇਸ ਕੀਤੇ ਗਏ, ਨਾ ਕੋਈ ਜਿਹੜਾ ਸੁਰਾਖ ਲੱਭ ਰਿਹਾ ਵੀ ਹੋਇਆ ਕੀ ਹੈ।
ਦੇਖੋ, ਇਸ ਹਿਸਾਬ ਨਾਲ ਤਾਂ ਖਤਰਾ ਹੀ ਹੈ, ਕਿਉਂਕਿ ਸਾਡੇ ਬੱਚੇ ਜਾ ਰਹੇ ਨੇ ਉੱਥੇ, ਸਾਡਾ ਭਾਣਜਾ ਵੀ ਉੱਥੇ ਸੀ, ਹੋਰ ਵੀ ਬੱਚੇ ਇੱਥੋਂ ਸਟੱਡੀ ਵੀਜ਼ੇ 'ਤੇ ਜਾ ਰਹੇ ਨੇ। ਜੇ ਸਰਕਾਰ ਐਵੇਂ ਨਾ ਫੜ ਕੇ ਦੱਸੇਗੀ, ਨਾ ਦੱਸੇਗੀ ਕੌਣ ਇਹ ਜਿਹੜੇ ਇੰਨਾ ਬੇਰਹਿਮੀ ਦੇ ਨਾਲ ਕਤਲ ਕਰਕੇ ਗਏ ਨੇ, ਉਹਨਾਂ ਨੂੰ ਸਰਕਾਰ ਨਾ ਫੜੇਗੀ ਤਾਂ ਅੱਗੇ ਤੋਂ ਸਰਕਾਰ 'ਤੇ ਤਾਂ ਇੱਕ ਸਵਾਲੀਆ ਚਿੰਨ੍ਹ ਖੜ੍ਹਾ ਹੁੰਦਾ ਹੀ ਹੈ।
ਚਾਹੇ ਉਹ ਕੈਨੇਡਾ ਸਰਕਾਰ ਏ ਤੇ ਭਾਰਤ ਸਰਕਾਰ ਨੇ ਵੀ ਹਾਲੇ ਤੱਕ ਸਾਡੀ ਕੋਈ ਬਾਂਹ ਨਹੀਂ ਫੜੀ।
ਕੋਈ ਗੱਲਬਾਤ ਹੋਈ ਹੈ ਭਾਰਤ ਸਰਕਾਰ ਦੀ ਗੱਲ ਕਰੀਏ, ਜਦੋਂ ਇਹ ਵਾਕਿਆ ਹੋਇਆ ਤਾਂ ਭਾਰਤ ਸਰਕਾਰ ਨੂੰ ਵੀ ਜਿਹੜਾ ਲਿਖਤੀ ਲਿਖ ਕੇ ਆ ਗਿਆ ਹੋਣਾ ਵੀ ਤੁਹਾਡਾ ਜਿਹੜਾ ਇੱਦਾਂ ਦਾ ਜਿਹੜਾ ਸੀਨੀਅਰ ਸਿਟੀਜ਼ਨ ਆ, ਉਹਦੀ ਜਿਹੜੀ ਆ ਮੌਤ ਹੋ ਗਈ ਆ, ਉਹਨੂੰ ਗੋਲੀਆਂ ਦੇ ਨਾਲ ਮਾਰ ਦਿੱਤਾ ਗਿਆ। ਇੱਥੇ ਵੀ ਲਿਖ ਕੇ ਆ ਗਿਆ ਹੋਣਾ। ਉਸ ਤੋਂ ਬਾਅਦ ਕਿਸੇ ਅਧਿਕਾਰੀ ਸਾਹਿਬਾਨ ਦੇ ਨਾਲ, ਕੋਈ ਮੋਹਤਬਾਰ ਬੰਦੇ ਦੇ ਨਾਲ, ਕੋਈ ਐਮ ਐਲ ਏ ਸਾਹਿਬਾਨ ਦੇ ਨਾਲ, ਕੋਈ ਮੰਤਰੀ ਸਾਹਿਬਾਨ ਦੇ ਨਾਲ, ਐਨ ਆਰ ਆਈ ਦੇ ਮੰਤਰੀ ਸਾਹਿਬਾਨ ਦੇ ਨਾਲ ਕਿਸੇ ਨਾਲ ਕੋਈ ਗੱਲਬਾਤ ਹੋਈ ਹੈ?
ਦੇਖੋ, ਭਾਰਤ ਸਰਕਾਰ ਨੂੰ ਤਾਂ ਇਹਦੇ ਬਾਰੇ ਪਤਾ ਲੱਗ ਹੀ ਗਿਆ ਜਦੋਂ, ਕਿਉਂਕਿ ਭਾਰਤ ਦੇ ਵਸਨੀਕ ਸਨ, ਭਾਰਤੀ ਪਾਸਪੋਰਟ ਸਨ ਉਹਨਾਂ ਕੋਲ, ਉਹ ਟੂਰਿਸਟ ਵੀਜ਼ੇ 'ਤੇ ਉੱਥੇ ਗਏ ਸਨ, ਭਾਰਤ ਦੇ ਨਾਗਰਿਕ ਸਨ। ਪਰ ਭਾਰਤ ਦੇ ਕਿਸੇ ਵੀ ਸਾਡੇ ਕੋਲ ਕਿਸੇ ਐਮ ਐਲ ਏ, ਐਮ ਪੀ ਨੇ, ਕਿਸੇ ਮੰਤਰੀ ਨੇ, ਕਿਸੇ ਨੇ ਵੀ ਸਾਡੇ ਨਾਲ ਕੋਈ ਪਹੁੰਚ ਨਹੀਂ ਕੀਤੀ। ਔਰ ਅਸੀਂ ਪਹੁੰਚ ਕਰਨੀ ਚਾਹ ਰਹੇ ਹਾਂ, ਪਰ ਕਿਸੇ ਨਾਲ ਸਾਡੀ ਵੀ ਪਹੁੰਚ ਨਹੀਂ ਹੋ ਰਹੀ।
ਕੁਲਦੀਪ ਸਿੰਘ ਧਾਲੀਵਾਲ ਦੀ ਗੱਲ ਕੀਤੀ ਆ, ਉਹ ਐਨ ਆਰ ਆਈ ਵਿਭਾਗ ਦੇ ਮੁਖੀ ਨੇ, ਕਿਉਂਕਿ ਉਹਨਾਂ ਕੋਲ ਐਨ ਆਰ ਆਈ ਮਸਲੇ ਬਹੁਤ ਆਉਂਦੇ ਨੇ। ਤੁਸੀਂ ਉਹਨਾਂ ਨਾਲ ਗੱਲਬਾਤ ਕਰੋਗੇ? ਕਿਉਂਕਿ ਸਾਡੇ Chardikla Time TV ਦੇ ਮਾਧਿਅਮ ਦੇ ਰਾਹੀਂ ਉਹਨਾਂ ਨੂੰ ਖਾਸ ਤੌਰ 'ਤੇ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਜਦੋਂ ਵੀ ਅਸੀਂ ਕੋਈ ਸਟੋਰੀ ਇੱਦਾਂ ਦੀ ਕਰੀ ਹੈ ਤਾਂ ਉਹਨਾਂ ਕੋਲ ਜਿਹੜੀ ਪਹੁੰਚ ਜਾਂਦੀ ਹੈ ਤਾਂ ਜ਼ਰੂਰ ਉਹ ਪਰਿਵਾਰ ਦੇ ਨਾਲ ਜਿਹੜਾ ਜਾਂਦੇ ਨੇ, ਉਸ ਤੋਂ ਬਾਅਦ ਸਾਰਾ ਹਾਲ ਚਾਲ ਪੁੱਛਦੇ ਨੇ, ਹ ਕੁਛ ਨਾ ਕੁਛ ਹੱਲ ਕਰਵਾਉਣ ਦੀ ਉਹ ਕੋਸ਼ਿਸ਼ ਕਰਦੇ ਨੇ। ਕੀ ਕਹਿਣਾ ਚਾਹੁੰਦੇ ਹੋ ਉਹਨਾਂ ਬਾਰੇ?
ਦੇਖੋ, ਅਸੀਂ ਤੇ ਸਾਰਿਆਂ ਅੱਗੇ, ਜੋ ਵੀ ਸਾਡੇ ਭਾਰਤੀ ਨੁਮਾਇੰਦੇ ਨੇ, ਅਸੀਂ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਡੀ ਬਾਤ ਲਈ ਜਾਏ। ਉੱਥੇ ਜੋ ਸਾਡੇ ਨਾਲ ਇੰਨਾ ਵੱਡਾ ਇਹ ਭਾਣਾ ਵਾਪਰ ਗਿਆ ਹੈ, ਉਹਦੇ ਬਾਰੇ ਸਾਨੂੰ ਕੈਨੇਡਾ ਸਰਕਾਰ ਨੂੰ ਜ਼ੋਰ ਪਾਇਆ ਜਾਏ ਵੀ ਇਹ ਕਿਉਂ ਹੋਇਆ ਹੈ ਤੇ ਕਿਹਨਾਂ ਨੇ ਕੀਤਾ ਹੈ, ਕਿਉਂਕਿ ਸਾਡਾ ਬੱਚਾ ਵੀ ਉੱਥੇ ਜੀ, ਉਸ ਤੋਂ ਬਾਅਦ ਗੁੱਡੀਆ ਸਾਡੀ ਵੀ ਉੱਥੇ ਵੇ। ਕੱਲ੍ਹ ਨੂੰ ਕੋਈ ਹੋਰ ਇਹੋ ਜਿਹੀ ਕਹਾਣੀ ਨਾ ਵਾਪਰੇ, ਕਿਸੇ ਹੋਰ ਬੱਚੇ ਨਾਲ ਨਾ ਹੋਏ, ਕਿਉਂਕਿ ਭਾਰਤੀ ਵਸਨੀਕ ਕਾਫੀ ਨੇ ਉੱਥੇ, ਸਾਡੇ ਸਿੱਖ ਬੱਚੇ ਬੜੇ ਨੇ, ਕਿਸੇ ਹੋਰ ਨਾਲ ਨਾ ਹੋਏ। ਇਸ ਕਰਕੇ ਉਹਦੀ ਪੂਰੀ ਤਹਿ ਤੱਕ ਜਾ ਕੇ ਸਾਨੂੰ ਉਹਦੀ ਦੱਸਣਾ ਚਾਹੀਦਾ ਕਿ ਇਹਨਾਂ ਨੇ ਕਿਹਨਾਂ ਨੇ ਕੀਤਾ ਹੈ।
ਅੱਛਾ, ਮੇਰਾ ਇੱਕ ਲਾਸਟ ਸਵਾਲ ਹੈ, ਕਿਉਂਕਿ ਜਦੋਂ ਆਪਾਂ ਅਕਸਰ ਹੀ ਦੇਖਦੇ ਹਾਂ ਨਾ, ਵਿਦੇਸ਼ੀ ਧਰਤੀ ਦੇ ਵਿੱਚ ਸਿੱਖਾਂ ਨੂੰ ਬੜਾ ਨਿਸ਼ਾਨਾ ਬਣਾਇਆ ਜਾਂਦਾ। ਕੋਈ ਇੱਦਾਂ ਦਾ ਤਾਂ ਨਹੀਂ ਹੈ ਵੀ ਸਿੱਖਾਂ ਕਰਕੇ ਨਿਸ਼ਾਨਾ ਬਣਾਇਆ ਜਾਂਦਾ ਹੋਵੇ? ਦਸਤਾਰ ਬੰਨੀ ਪਈ ਹੈ, ਗੁਰਸਿੱਖ ਨੇ, ਕੇਸਧਾਰੀ ਨੇ ਅਤੇ ਗੁਰੂ ਦੇ ਬਾਣੇ ਵਿੱਚ ਜਿਹੜੇ ਸਜੇ ਹੋਏ ਨੇ, ਸ੍ਰੀ ਸਾਹਿਬ ਕਿਰਪਾਨ ਸਾਹਿਬ ਪਾਈ ਹੋਈ ਹੈ, ਇੱਦਾਂ ਦਾ ਨਾ ਕੋਈ ਇੱਦਾਂ ਦਾ ਵੀ ਹੋ ਸਕਦਾ ਕੋਈ ਵਾਕਿਆ ਕੋਈ ਇੱਦਾਂ ਦਾ?
ਦੇਖੋ, ਕੁਛ ਨਹੀਂ ਕਹਿ ਸਕਦੇ, ਕਿਉਂਕਿ ਮੇਰੀ ਭੈਣ ਵੀ ਤੇ ਜੀਜਾ ਜੀ ਦੋਵੇਂ ਦਮਾਲਾ ਬੰਨ੍ਹਦੇ ਸਨ, ਭਣੇਵੀਂ ਭਾਂਜਾ ਉਹ ਵੀ ਦਮਾਲਾ ਬੰਨ੍ਹਦੇ ਸਨ, ਸਾਰੇ ਨਿਤਨੇਮੀ ਸਨ। ਗੁਰੂ ਘਰ ਉੱਥੇ ਵੀ ਜਾਂਦੇ ਸਨ, ਇੱਥੇ ਵੀ ਜਾਂਦੇ ਸਨ। ਉੱਥੇ ਵੀ ਗੁਰੂ ਘਰ ਨਾਲ ਬਹੁਤ ਜ਼ਿਆਦਾ, ਜਿਹੜੀ ਭਾਂਜੀ ਮੇਰੀ ਨਿਤਨੇਮ ਕਰਨ ਤੋਂ ਬਿਨਾਂ ਚਾਹ ਪਾਣੀ ਵੀ ਨਹੀਂ ਸੀ ਪੀਂਦੀ। ਹੋ ਸਕਦਾ ਹੈ ਕਿਉਂਕਿ ਦਮਾਲਾ ਬੰਨ੍ਹਦੇ ਸਨ, ਕੀ ਪਤਾ ਲੱਗਦਾ, ਕੁਛ ਨਹੀਂ ਆਪਾਂ ਕਹਿ ਸਕਦੇ ਇਹਦੇ ਬਾਰੇ ਕੀ ਕੀ ਹੋਇਆ।
ਮੇਰਾ ਲਾਸਟ ਸਵਾਲ ਹੈ, ਜਾਂਦੇ ਜਾਂਦੇ ਇਸ ਵਾਰੀ ਸਰਕਾਰ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਕਿਉਂਕਿ ਇੰਨਾ ਵੱਡਾ ਜਿਹੜਾ ਪਰਿਵਾਰ ਦੇ ਵਿੱਚ ਦੁਖਾਂਤ ਵਾਪਰਿਆ, ਕਿਉਂਕਿ ਪਰਿਵਾਰ ਜਿਹੜਾ ਇਨਸਾਫ ਦੀ ਮੰਗ ਕਰ ਰਿਹਾ, ਉਹਨਾਂ ਨੂੰ ਕੀ ਖਾਸ ਤੌਰ 'ਤੇ ਕਹਿਣਾ ਚਾਹੁੰਦੇ ਹੋ Chardikla Time TV ਮਾਧਿਅਮ ਰਾਹੀਂ?
ਦੇਖੋ, ਤੁਹਾਡੇ ਮਾਧਿਅਮ ਰਾਹੀਂ ਅਸੀਂ ਸਰਕਾਰ ਨੂੰ ਬੇਨਤੀ ਕਰਨੇ ਆ ਕਿ ਇਹਦੇ ਬਾਰੇ ਕੈਨੇਡਾ ਸਰਕਾਰ ਨਾਲ ਆਪਣਾ ਜਿਹੜਾ ਭਾਰਤੀ ਵਿਦੇਸ਼ ਮੰਤਰਾਲਾ ਇਹ ਗੱਲ ਕਰੇ, ਉਹਨਾਂ ਨਾਲ ਗੱਲ ਕਰਕੇ ਸਾਨੂੰ ਇਹਦਾ ਇਨਸਾ ਇਨਸਾਫ ਦਵਾਏ। ਬਾਕੀ ਤੁਹਾਡੇ ਮਾਧਿਅਮ ਰਾਹੀਂ ਅਸੀਂ ਸਾਰੀ ਸੰਗਤ ਨੂੰ, ਸਾਰੇ ਵੇਖਣ ਵਾਲੇ ਦਰਸ਼ਕਾਂ ਦਰਸ਼ਕਾਂ ਨੂੰ ਵੀ ਇਹ ਕਹਿਣਾ ਚਾਹੁੰਦੇ ਹਾਂ ਕਿ ਜੋ ਬੱਚੀ ਸਾਡੀ ਹੋਸਪਿਟਲ ਦੇ ਵਿੱਚ ਹੈ, ਉਹਦੇ ਵਾਸਤੇ ਅਰਦਾਸ ਜ਼ਰੂਰ ਕਰਿਆ ਜੀ।
ਸੋ ਬਿਲਕੁਲ ਇਹ ਸਨ ਪਰਿਵਾਰਿਕ ਮੈਂਬਰ ਜਿਨ੍ਹਾਂ ਨੇ ਖਾਸ ਤੌਰ 'ਤੇ ਸਰਕਾਰ ਨੂੰ ਜਿਹੜਾ ਗੁਜ਼ਾਰਿਸ਼ ਕੀਤੀ ਹੈ, ਅਪੀਲ ਕੀਤੀ ਹੈ ਕਿ ਸਾਡੇ ਪਰਿਵਾਰ ਦੀ ਜਿਹੜੀ ਹੈ ਸਾਰ ਲਈ ਜਾਵੇ, ਤਾਂ ਜੋ ਜਿਹੜਾ ਦੁੱਧ ਦਾ ਦੁੱਧ ਹੈ, ਪਾਣੀ ਦਾ ਪਾਣੀ ਹੋ ਸਕੇ, ਵੀ ਕਿਸ ਤਰ੍ਹਾਂ ਜਿਹੜੀ ਉਹਨਾਂ ਦੀ ਮੌਤ ਹੋਈ ਹੈ, ਕਿਉਂ ਗੋਲੀਆਂ ਚਲਾਈਆਂ ਗਈਆਂ ਨੇ, ਕਿ ਆਖਰ ਉਹ ਆਪਣੇ ਪਰਿਵਾਰ ਦੇ ਜਿਹੜਾ ਮੈਂਬਰ ਨੂੰ ਮਿਲਣ ਵਾਸਤੇ ਗਏ ਸਨ, ਪਰ ਅਜੇ ਤੱਕ ਜਿਹੜਾ ਇਨਸਾਫ ਆ ਉਹ ਨਹੀਂ ਮਿਲਿਆ। ਸੋ ਅਸੀਂ ਵੀ ਆਪਣੇ Chardikla Time TV ਦੇ ਮਾਧਿਅਮ ਰਾਹੀਂ ਸਰਕਾਰ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਇਸ ਸਟੋਰੀ ਨੂੰ ਦੇਖਣ ਤੋਂ ਬਾਅਦ ਜ਼ਰੂਰ ਪਰਿਵਾਰ ਦੇ ਨਾਲ ਮਿਲਿਆ ਜਾਵੇ ਤੇ ਉਸ ਦਾ ਜਿਹੜਾ ਬਣਦਾ ਜਿਹੜਾ ਸਤਿਕਾਰ ਆ, ਮਾਣ ਹੈ, ਯਾਨੀ ਕਿ ਜੋ ਹੱਕ ਹੈ, ਜੋ ਸੱਚ ਹੈ, ਉਹ ਦੱਸਿਆ ਜਾਵੇ। ਪਟਿਆਲਾ ਤੋਂ ਅਮਰਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।